ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਸਦ ਦੇ ਵਿੱਚ ਚੰਨੀ ਸਿੰਘ ਜਿਹੜੇ ਜਲੰਧਰ ਤੋਂ ਐਮਪੀ ਨੇ ਉਹਨਾਂ ਨੇ ਆਵਾਜ਼ ਉਠਾਈ ਹੈ ਅਮਰਤਪਾਲ ਦੇ ਹੱਕ ਵਿੱਚ ਅਤੇ ਸਿੱਧੂ ਮੂਸੇਵਾਲੇ ਦੇ ਹੱਕ ਵਿੱਚ ਸਿੱਧੇ ਤੌਰ ਤੇ ਚੰਨੀ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਅਮਰਤਪਾਲ ਸਿੰਘ ਐਮਪੀ ਹੈ ਬੀਜਪੀ ਸਰਕਾਰ ਤੱਕਾ ਕਰਦੀ ਹੈ ਜ ਜੇ ਕਹ ਲਈ ਇਹ ਕਿਹਾ ਗਿਆ ਕਿ ਤੁਸੀਂ ਅਮਰਤਪਾਲ ਨੂੰ ਰਿਹਾ ਕਰੋ ਬੇਇਨਸਾਫੀ ਹੈ ਇਹ ਆਵਾਜ਼ ਉਠਾਈ ਗਈ ਸਿੱਧੂ ਮੂਸੇਵਾਲ ਦੇ ਹੱਕ ਵਿੱਚ ਵੀ ਕਿਹਾ ਗਿਆ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਚੰਗੀ ਗੱਲ ਹੈ ਪਰ ਇਹ ਬੰਦੇ ਦੂਰਾ ਮਾਪਦੰਡ ਕਿਉਂ ਲੈ ਕੇ ਬੈਠ ਗਏ ਦੋਗਲਾ ਕਿਰਦਾਰ ਇਨਾਂ ਦੇ ਜੀਵਨ ਵਿੱਚ ਕਿਉਂ ਹੈ ਹੁਣ ਇਹਨਾਂ ਦਾ ਮਤਲਬ ਹੈਗਾ ਕਿ ਕੋਈ ਨਾ ਕੋਈ ਪੰਜਾਬ ਵਿੱਚ ਭਾਂਬੜ ਬਾਲਿਆ ਜਾਵੇ ਅਮਰਤਪਾਲ ਰਾਹੀ ਤਜਾ ਥੋੜਾ ਬਹੁਤਾ ਕ੍ਰੈਡਿਟ ਇਹਨਾਂ ਨੂੰ ਮਿਲੇ ਸਿੱਧੂ ਮੂਸੇਵਾਲ ਦੇ ਇਨਸਾਫ ਵਿੱਚੋਂ ਹਾਲਾਂਕਿ ਇਹਨਾਂ ਦਾ ਅੰਦਰੋਂ ਕੀ ਮਕਸਦ ਨਹੀਂ ਹੈਗਾ ਕਿ ਸਿੱਧੂ ਮੂਸੇਵਾਲ ਨੂੰ ਇਨਸਾਫ ਮਿਲੇ ਤੇ ਨਾਈ ਅਮਰਤਪਾਲ ਦੇ ਨਾਲ ਕੋਈ ਇਹਨਾਂ ਦਾ ਲਾਗਾ ਦੇ ਗਿਆ ਬਸ ਪੰਜਾਬ ਦੇ ਵਿੱਚ 컬러 ਕਿਦਾਂ ਪਾਵੇ ਇਹਨਾਂ ਦੀ ਮਨਸ਼ਾ ਇਹ ਹੁੰਦੀ ਹੈ ਜਦੋਂ ਸੰਸਦ ਵਿੱਚ ਇਹ ਬਿਆਨ ਦੇ ਦਿੱਤਾ ਚੰਡੀ ਸਿੰਘ ਚੰਡੀ ਨੇ ਉਹ ਤੋਂ ਬਾਅਦ ਵਿੱਚ ਪੰਜਾਬ ਦੇ ਸੀਐਮ ਸਰਦਾਰ ਭਵਨ ਸਿੰਘ ਮਾਨ ਉਹਨਾਂ ਦੀ ਸਟੇਟਮੈਂਟ ਆਈ ਹੈ ਉਹਨਾਂ ਨੇ ਜੋ ਕਿਹਾ ਉਹਦੇ ਨਾਲ ਮੈਂ 100% ਸਹਿਮਤ ਹਾਂ ਉਹਨਾਂ ਨੇ ਕੀ ਕਿਹਾ ਉਹ ਕਹਿੰਦਾ ਮੇਰੇ ਲਈ ਕੋਈ ਇੱਕ ਐਮਪੀ ਖਾਸ ਨਹੀਂ ਹੈਗਾ ਮੇਰੇ ਲਈ ਸਾਰੇ ਹੀ ਇੱਕੋ ਜਿਹੇ ਆ ਜਦੋਂ ਐਨਐਸਏ ਦੀ ਗੱਲ ਚੱਲਦੀ ਹੈ ਨਾ ਉਹ ਕਹਿੰਦਾ ਮੈਂ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ ਜਾਨੀ ਕਿ ਪੰਜਾਬ ਦੇ ਸਮੁੱਚੇ ਲੋਕਾਂ ਦਾ ਮੈਂ ਮੁੱਖ ਮੰਤਰੀ ਹਾਂ ਉਹਨਾਂ ਦਾ ਕਹਿਣ ਤੋਂ ਮਤਲੇ ਸੀ ਕਿ ਜਿਹੜਾ ਵੀ ਇਨਸਾਨ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦਾ ਹੈ ਉਹਦੇ ਤੇ ਕਾਨੂੰਨ ਲਾਗੂ ਹੁੰਦਾ ਹਾਂ ਕਾਨੂੰਨ ਦੇ ਮੁਤਾਬਕ ਕੋਈ ਰਾਹਤ ਮਿਲਦੀ ਹੈ ਉਹ ਕਹਿੰਦਾ ਮੈਂ ਕਾਨੂੰਨ ਦੀ ਰਿਸਪੈਕਟ ਕਰਦਾ ਪਰ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਸਾਡੇ ਵੱਲੋਂ ਜਿਹੜੀ ਐਨਐਸਏ ਲਾਈ ਗਈ ਹੈ ਜਿਹੜੀ ਸੂਬਾ ਸਰਕਾਰ ਵੱਲੋਂ ਐਨਐਸਏ ਲਾਈ ਗਈ ਹੈ ਜਿਹੜੀ ਐਨਐਸਏ ਨੈਸ਼ਨਲ ਸਕਿਉਰਿਟੀ ਐਕਟ ਹੈਗਾ ਉਹ ਪੰਜਾਬ ਗਵਰਨਮੈਂਟ ਦੀ ਸੂਬਾ ਸਰਕਾਰ ਦੀ ਪਾਲਿਸੀ ਹੈ ਇਹ ਸਾਰੇ ਸੂਬਿਆਂ ਦੇ ਵਿੱਚ ਲਾਗੂ ਹੈ ਜਦੋਂ ਵੀ ਕਿਸੇ ਸੂਬੇ ਦੇ ਵਿੱਚ ਮਾਹੌਲ ਖਰਾਬ ਹੁੰਦਾ ਹੈ ਜਾਂ ਕੋਈ ਬਸ਼ੀਰ ਵਿਅਕਤੀ ਮਾਹੌਲ ਖਰਾਬ ਕਰਦਾ ਹੈ ਉਹਦੇ ਤੇ ਇੱਕ ਕਾਨੂੰਨ ਲਾਗੂ ਹੈ ਉਹ ਪਾਲਿਸੀ ਜਿਹੜੀ ਐਨਐਸਏ ਹੈ ਉਹ ਲਾਗੂ ਹੁੰਦੀ ਹੈ ਭਵੰਤਮਾਨ ਨੇ ਤੇ ਸਟੇਟਮੈਂਟ ਦੇ ਦਿੱਤੀ ਕਲੀਅਰ ਕਰ ਦਿੱਤਾ ਕਿ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੇਗਾ ਉਹਦੇ ਤੇ ਸ਼ਿਕੰਜਾ ਕੱਸਿਆ ਜਾਊਗਾ ਹੁਣ ਮੈਂ ਆਪਣੀ ਗੱਲ ਕਰਨੀ ਹੈ ਮੇਰੀਆਂ ਗੱਲਾਂ ਕੌੜੀਆਂ ਹੁੰਦੀਆਂ ਨੇ ਪਰ ਜਿਹੜੇ ਸੱਚ ਖਾਰਮ ਕਰਦੇ ਨੇ ਸੱਚ ਸੁਣਨਾ ਚਾਹੁੰਦੇ ਨੇ ਉਹ ਮਿਠਾਸ ਨਹੀਂ ਮਿਲਦੀ ਮੈਂ ਭਗੰਤ ਮਾਨ ਦੇ ਹੱਕ ਵਿੱਚ ਹਾਂ ਜੋ ਨਨ ਸਟੇਟਮੈਂਟ ਦਿੱਤੀ ਉਹਦੇ ਨਾਲ 100% ਸਹਿਮਤ ਹਾਂ ਜੇ ਅਮਰਤਪਾਲ ਨੂੰ ਰਿਹਾ ਕੀਤਾ ਜਾਂਦਾ ਹੈ ਤਾਂ ਪੰਜਾਬ ਦੇ ਮਾਹੌਲ ਦੇ ਬਾਰੇ ਪਹਿਲਾਂ ਹੀ ਸੋਚਣਾ ਪੈਂਦਾ ਹੈ ਮਤਲਬ ਜਿਹੜੀਆਂ ਭੇਡਾਂ ਅਮਰਤਪਾਲ ਦੇ ਪਿੱਛੇ ਨੇ ਉਹਨਾਂ ਨੂੰ ਹਲੇ ਅਕਲ ਆਈ ਨਹੀਂ ਅਮਰਤਪਾਲ ਤਾਂ ਬੈਸੇ ਬੰਦੇ ਦਾ ਪੁੱਤ ਬਣਦਾ ਕਾਨੂੰਨ ਨੇ ਤਕਲੇ ਮੰਗੂ ਸਿੱਧਾ ਕਰਤਾ ਅਮਰਤਪਾਲ ਦਾ ਸ਼ੇਦੀ ਕੋਈ ਗਲਤੀ ਮੈਨੂੰ ਲੱਗਦਾ ਨਹੀਂ ਕਰੂਗਾ ਜੇ ਕਰੂਗਾ ਤਾਂ ਉਹਨਾਂ ਨੇ ਮਿੰਟ ਅਫੇਰ ਦੋ ਲਾਉਣੇ ਹੁਣ ਅਗਲੇ ਅਨੁਸਾਰ ਇਹਪੋੜ ਤੋਂ ਬਹੌਣ ਕਿਸੇ ਦਾ ਡੇਬਰੂ ਗੜਨ ਨਰਸੈਨਿਕ ਗੱਲ ਹੈ ਹਰੜੀ ਭਵੰਤਮਾ ਨੇ ਸਟੇਟਮੈਂਟ ਦਿੱਤੀ ਹੈ ਉਹ ਬਿਲਕੁਲ ਸਚਾਈ ਹੈ ਕਿ ਜੇ ਇਹੋ ਜਿਹੇ ਬੰਦੇ ਆਜ਼ਾਦ ਘੁੰਮਣਗੇ ਤਾਂ ਇਹ ਪੰਜਾਬ ਦੇ ਵਿੱਚ ਭਾਂਬੜ ਬਾਲਣਗੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਜੇ ਕੋਈ ਮੇਰੇ ਕੋਲੋਂ ਪੁੱਛੇ ਮੈਨੂੰ ਪਤਾ ਭੇਡਾਂ ਨੇ ਤਾਂ ਚੀਕਾਂ ਮਾਰਨੀ ਹੁੰਦੀਆਂ ਨੇ ਮਾਰਨਗੀਆਂ ਤੇ ਮੇਰਾ ਇਹ ਕਹਿਣਾ ਹੈ ਕਿ ਅਮਰਤਪਾਲ ਵਰਗੇ ਜੇਲ੍ਹ ਵਿੱਚ ਹੀ ਬੰਦ ਜਾਂਦੇ ਕਿਉਂਕਿ ਜਿਹੜਾ ਪੰਜਾਬ ਨੇ ਸੰਤਾਪ ਹੰਡਾਇਆ ਤੁਸੀਂ ਜਿੰਨੀਆਂ ਵੀ ਲਹਿਰਾਂ ਮੂਵਮੈਂਟਾਂ ਚੱਲੀਆਂ ਨੇ ਜੂਨ 84 ਹੋਵੇ ਅਤਵਾਦ ਹੋਵੇ ਜੱਬਲੇ ਥੰਡਰ ਦੀ ਗੱਲ ਕਰ ਲੋ ਇਹ ਸਭ ਕੁਝ ਇਹੋ ਜਿਹੇ ਲੋਕਾਂ ਦੀ ਦੇਣ ਹੈ ਜਿਹੜੇ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕਰਦੇ ਨੇ ਅਮਰਤਪਾਲ ਵੀ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕਰਦਾ ਸੀ ਬਾਕੀ ਜੇ ਪੰਜਾਬ ਦਾ ਮਾਹੌਲ ਤੁਸੀਂ ਸ਼ਾਂਤ ਚਾਹੁੰਦੇ ਹੋ ਤਾਂ ਇਹੋ ਜਿਹੇ ਬੰਦੇ ਇਹਦੇ ਧਰਮ ਦੇ ਨਾਂ ਤੇ ਨੌਜਵਾਨੀ ਨੂੰ ਜੂਥ ਨੂੰ ਭੜਕਾਉਂਦੇ ਨੇ ਅਮਰਤਪਾਲ ਵਰਗੇ ਫੁਕਰੇ ਇਹਨਾਂ ਦੀ ਥਾਂ ਜੇਲ੍ਹ ਵਿੱਚ ਹੀ ਹੈ ਤੇ ਉੱਥੇ ਮੁਲਾਕਾਤਾਂ ਕਰੇ ਜਾਂ ਪਰ ਜੇਲ੍ਹ ਤੋਂ ਬਾਹਰ ਆਉਣ ਖਤਰੇ ਦੀ ਘੰਟੀ ਹੈ ਇੱਥੇ ਕੋਈ ਦੋਰਾਮਾ ਨਹੀਂ ਇੱਕ ਤੁਹਾਨੂੰ ਮੈਂ ਛੋਟੀ ਜੀ ਗੱਲ ਕਹਿਣੀ ਹੈ ਜਿਹੜੇ ਅਮਰਤਪਾਲ ਨੂੰ ਚਾਹਣ ਵਾਲੇ ਨੇ ਅਮਰਤਪਾਲ ਜੇਲ੍ਹ ਵਿੱਚ ਬੈਠਾ ਹੈ ਹਲੋ ਬਾਹਰ ਨਹੀਂ ਆਇਆ ਜਿਹੜੇ ਉਹਦੇ ਪਿੱਛੇ ਲਾ ਕੇ ਅੱਜ ਆਮ ਇਨਸਾਨ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ ਸ਼ਰਮ ਗੁੰਡਾਗਰਦੀ ਕਰ ਰਹੇ ਨੇ ਜਿਗਤੇ ਅਮਰਤਪਾਲ ਵਰਕਾ ਬਾਹਰ ਆ ਕੇ ਇਹ ਦੁਬਾਰਾ ਫੇਰ ਸ਼ੁਰੂ ਕਰ ਦਿੰਦਾ ਜਿਹੜੀਆਂ ਕਰਤੂਤਾਂ ਪਹਿਲਾਂ ਕੀਤੀਆਂ ਸੀ ਤਾਂ ਫਿਰ ਇਹਦੇ ਮਤਲਬ ਇਹ ਹੈਗੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੀ ਹੋਣਾ ਹੈ ਤੇ ਹੁਣ ਜਿਹੜੀ ਸਟੇਟਮੈਂਟ ਭਵੰਤ ਮੰਨਦੀ ਆਈ ਹੈ ਸੀਮ ਸਾਹ ਦੀ ਤਾਂ ਉਹ ਸਟੇਟਮੈਂਟ ਸੁਣ ਕੇ ਤਿੰਨ ਨੂੰ ਦਸਤ ਲੱਗੇ ਹੋਣੇ ਤੇ ਕਈਆਂ ਨੇ ਬੁੱਚੜ ਪਤਾ ਨਹੀਂ ਕੀ ਕੁਝ ਕਹਿਣਾ ਕਹੀਂ ਚੱਲੋ ਬੁੱਚੜ ਅਗਲੇ ਨੂੰ ਪੰਜਾਬ ਦੇ ਲੋਕਾਂ ਨੇ 90 92 ਐਮਐਲ ਦਿੱਤੇ ਆ ਅਗਲਾ ਕਿਉਂ ਤੁਹਾਡੀ ਗੱਲ ਸੁਣੂਗਾ ਬਾਈ ਅਗਲੇ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਪੰਜਾਬ ਦਾ ਮਾਹੌਲ ਜੇ ਖਰਾਬ ਹੁੰਦਾ ਤਾਂ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਵਧੀਆ ਕੀਤਾ ਬਹੁਤ ਵਧੀਆ ਸਟੇਟਮੈਂਟ ਹੈ ਜੇ ਤੱਕ ਚੰਨੀ ਸਾਹਿਬ ਦੀ ਗੱਲ ਹੈ ਮੈਂ ਫਿਰ ਕਲੀਅਰ ਕਰ ਦਿੰਨਾ ਚੰਨੀ ਸਾਹਿਬ ਵਰਗੇ ਤਾਂ ਹੁਣ ਐਮਪੀ ਬਣ ਕੇ ਚਾਹੁੰਦੇ ਐ ਕਿ 27 ਦੇ ਲਈ ਕੁਝ ਕੀਤਾ ਜਾਵੇ ਨਾ ਸੁੱਧੂ ਮੂਸੇਵਾਲ ਦੀ ਮੌਤ ਨਾਲ ਉਹਨਾਂ ਦਾ ਕੀ ਮਤਲਬ ਹੈ ਨਾ ਅੰਮ੍ਰਿਤ ਪਾਲਣ ਕੋਈ ਮਤਲਬ ਐ ਇਹ ਸਚਾਈ ਐ ਪਰੜੀ ਭਵੰਤ ਮੰਦੀ ਸਟੇਟਮੈਂਟ ਐ ਉਹ 100% ਉਹਦੇ ਨਾਲ ਮੈਂ ਸਹਿਮਤ ਆ ਪੰਜਾਬ ਦੇ ਉਹ ਲੋਕ ਵੀ ਸਹਿਮਤ ਨੇ ਜਿਹੜੇ ਸ਼ਾਂਤੀਪੂਰਵਕ ਮਾਹੌਲ ਚਾਹੁੰਦੇ ਨੇ ਪੰਜਾਬ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ